ਕਰਿਆਨੇ ਦਾ ਸਮਾਨ ਲੈਂਦੇ ਵਿਅਕਤੀ ਦੀ ਪਲਕ ਝਪਕਦੇ ਹੀ ਦੁਕਾਨ ਦੇ ਬਾਹਰੋਂ ਸਕੂਟੀ ਚੋਰੀ ਕਰਕੇ ਚੋਰ ਹੋਇਆ ਰਫੂ ਚੱਕਰ। ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਗੁਰਦਾਸਪੁਰ ਵਿੱਚ ਚਿੱਟੀ ਦੁਪਹਿਰ 12 ਵਜੇ ਦੇ ਕਰੀਬ ਸ਼ਹਿਰ ਦੇ ਭੀੜਭਾੜ ਵਾਲੇ ਮੁੱਖ ਬਾਜ਼ਾਰ ਇਮਾਮਵਾੜਾ ਚੌਂਕ ਵਿੱਚ ਪੈਂਦੀ ਦਰਮਿਆਨ ਮਾਰਕੀਟ ਵਿੱਚੋਂ ਅੱਖ ਝਪਕਦੇ ਸਾਰ ਹੀ ਕਰਿਆਨੇ ਦੀ ਦੁਕਾਨ ਤੋਂ ਸਮਾਨ ਖਰੀਦਦੇ ਵਿਅਕਤੀ ਦੀ ਸਕੂਟੀ ਚੋਰੀ ਕਰਕੇ ਰਫੂ ਚੱਕਰ ਹੋ ਗਿਆ। ਸਕੂਟੀ ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋਈ ਹੈ, ਜਿਸ ਵਿੱਚ ਚੋਰ ਦਾ ਚਿਹਰਾ ਵੀ ਸਾਫ਼ ਨਜ਼ਰ ਆਇਆ ਹੈ ਅਤੇ ਸ਼ਾਤਰ ਚੋਰ ਅੱਖ ਝਪਕਦੇ ਸਾਰ ਹੀ ਸਕੂਟੀ ਨੂੰ ਲੈ ਕੇ ਰਫੂ ਚੱਕਰ ਹੁੰਦਾ ਹੈ ਦਿਖਾਈ ਦੇ ਰਿਹਾ ਹੈ। ਪੀੜਤ ਵਿਅਕਤੀ ਬਲਬੀਰ ਸਿੰਘ ਪੁੱਤਰ ਸਰਦਾਰ ਬਾਵਾ ਸਿੰਘ ਨਿਵਾਸੀ ਪਿੰਡ ਤਿਬੜੀ ਨੇ ਦੁਕਾਨਦਾਰ ਪੱਪੀ ਨਾਲ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਉਹ ਦੁਪਹਿਰੇ 12:15 ਵਜੇ ਦੇ ਕਰੀਬ ਗੁਰਦਾਸਪੁਰ ਦੀ ਇਮਾਮਵਾੜਾ ਮਾਰਕੀਟ ਵਿੱਚ ਬਣੀ ਦਰਮਿਆਨ ਮਾਰਕੀਟ ਵਿੱਚ ਕਰਿਆਨੇ ਦਾ ਸਮਾਨ ਖਰੀਦਣ ਲਈ ਆਇਆ ਸੀ, ਤਾਂ ਜਦੋਂ ਆਪਣੇ ਸਕੂਟੀ ਦੁਕਾਨ ਦੇ ਬਾਹਰ ਖੜ੍ਹੀ ਕਰਕੇ ਕਰਿਆਨੇ ਦਾ ਸਮਾਨ ਖਰੀਦਣ ਲੱਗਾ ਤਾਂ ਪਲਕ ਝਪਕਦੇ ਹੀ ਚੋਰ ਸਕੂਟੀ ਨੂੰ ਲੈ ਕੇ ਰਫੂ ਚੱਕਰ ਹੋ ਗਿਆ, ਜਿਸ ਦੀ ਚੋਰੀ ਕਰਦਿਆਂ ਦੀ ਸਾਰੀ ਫੁਟੇਜ ਸੀਸੀਟੀਵੀ ਕੈਮਰੇ ਵਿੱਚ ਵੀ ਆਈ ਹੈ ਅਤੇ ਉਸ ਦਾ ਚਿਹਰਾ ਵੀ ਸੀਸੀਟੀਵੀ ਕੈਮਰਿਆਂ ਵਿੱਚ ਆਇਆ ਹੈ। ਉਹਨਾਂ ਦੱਸਿਆ ਕਿ ਇਸ ਸਬੰਧੀ ਅਸੀਂ ਪੁਲਿਸ ਸਿਟੀ ਥਾਣੇ ਵਿੱਚ ਰਿਪੋਰਟ ਵੀ ਦਰਜ ਕਰਵਾਈ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਸਰ ਜੀ ਬਲਬੀਰ ਸਿੰਘ ਜੀ।
ਕਿੱਥੋਂ ਚੋਰੀ ਹੋਈ ਤੁਹਾਡੀ?
ਇੱਥੋਂ ਐਸੇ ਮਾਰਕੀਟ ਚੋਂ ਕਰਿਆਨੇ ਦੇ ਮੈਂ ਸਮਾਨ ਲੈਣ ਲੱਗਾ। ਇੱਥੇ ਲਾਈ ਐਕਟਿਵਾ। ਲਾ ਕੇ ਤੇ ਮੈਂ ਅੰਦਰ ਗਿਆ, ਮੈਂ ਕਿਹਾ ਕਿ ਲੌਕ ਨਹੀਂ ਮੈਂ ਲਾਇਆ। ਤੇ ਮੈਂ ਕਿਹਾ ਵੀ ਲਾਗੇ ਤੇ ਹੈਗਾ, ਕਿਹੜੇ ਦੂਰ ਵਾ। ਤੇ ਬਸ ਜੋ ਮੈਂ ਬੈਗ ਮੈਂ ਸਮਾਨ ਪੈਕ ਕਰ ਲਿਆ, ਜੋ ਮੈਂ ਪਿੱਛੇ ਦੇਖਿਆ ਤੇ ਸਕੂਟੀ ਹੈ ਹੀ ਨਹੀਂ।
ਅੱਛਾ, ਕਿੰਨੇ ਵਜੇ ਦਾ ਟਾਈਮ ਹੈ ਇਹ?
ਤਕਰੀਬਨ 12:15 ਦਾ ਟਾਈਮ ਹੈ। 5 ਮਿੰਟ ਵੱਧ ਜਾਂ ਘੱਟ ਹੋ ਸਕਦੇ ਨੇ ਤਕਰੀਬਨ।
ਕੀ ਤੁਸੀਂ ਇੱਥੇ ਰੋਜ਼ਾਨਾ ਆਉਂਦੇ ਹੋ ਕਰਿਆਨਾ ਸਮਾਨ ਲੈਣ?
ਹਾਂ, ਇੱਥੇ ਪੱਕੇ ਆਈਦਾ, ਕਈ ਚਿਰ ਹੋ ਗਿਆ ਆਉਂਦੇ।
ਤੇ ਪੁਲਿਸ ਕੰਪਲੇਂਟ ਕਰਾਈ ਆ?
ਹਾਂ, ਕੰਪਲੇਂਟ ਲਿਖਾਇਆ।
ਦਿਖਿਆ ਮੁੰਡਾ ਉਹ ਜੋ ਤੁਸੀਂ ਵੀਡੀਓ ਵਾਡੀਓ 'ਚ?
ਵੀਡੀਓ ਦੇਖਿਆ ਸਰ ਜੀ।
ਪਛਾਣ ਹੈਗੀ ਕੌਣ ਆ ਉਹ?
ਹਾਂ, ਪਛਾਣ ਲਾਂਗੇ ਮੈਂ।
ਤੇ ਉਹ ਪੁਲਿਸ ਕੀ ਕਹਿੰਦੀ ਆ ਹੁਣ?
ਪੁਲਿਸਾਂ ਦੀ ਵੀ ਕੰਪਲੇਂਟ ਲਿਖ ਲਈ। ਤੇ ਆਂਦੇ ਜੋ ਕਰਦੇ ਆ।
ਅੱਛਾ।
ਹਾਂਜੀ।
ਪਰ ਐਡਾ ਚਿਰ ਹੋ ਗਿਆ, ਪੁਲਿਸ ਇੱਥੇ ਪਹੁੰਚੀ ਆ?
ਨਾ, ਅਜੇ ਤੱਕ ਕੋਈ ਨਹੀਂ ਆਇਆ ਸਰ ਜੀ।
2 ਘੰਟੇ ਹੋ ਗਿਆ।
ਹਾਂਜੀ।
ਆਉਣ ਲੱਗੇ, ਆਉਣ ਲੱਗੇ।
ਆਉਣ ਲੱਗੇ।
ਚਲੋ ਜੀ, ਤੇ ਕੀ ਮੰਗ ਕਰਦੇ ਹੋ?
ਸਰ, ਇਨਸਾਫ ਮਿਲਣਾ ਚਾਹੀਦਾ ਸਰ ਜੀ, ਇਹੋ ਜਿਹੇ ਚੋਰਾਂ ਨੂੰ ਤੇ ਫੜਨੇ, ਨੱਥ ਪਾਉਣੀ ਚਾਹੀਦੀ ਪੂਰੀ ਤੇ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਇਹ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਸਰਦਾਰ ਜੋਗਿੰਦਰ ਸਿੰਘ ਜੀ ਵਾਸੀ ਤਿੱਬੜੀ ਦਾ ਜੀ।
ਬਲਬੀਰ ਸਿੰਘ।
ਬਲਬੀਰ ਸਿੰਘ ਇਹ ਕਰਿਆਨੇ ਤੋਂ ਸੌਦਾ ਲੈਣ ਡੇ ਸੀ ਤੇ ਉਹ ਅੰਦਰ ਬੈਠੇ ਤੇ ਚਾਬੀ ਵਿੱਚੇ ਹੀ ਤੁਹਾਡੀ ਸਕੂਟੀ?
ਚਾਬੀ ਵਿੱਚ ਹੀ।
ਚਾਬੀ ਵਿੱਚੇ ਰਹਿਣ ਤੇ ਇਹਨਾਂ ਨੇ, ਤੇ ਜਦੋਂ ਸੌਦਾ ਲੈ ਕੇ ਬਾਹਰ ਨਿਕਲੇ ਤੇ ਇਹਦੀ ਸਕੂਟੀ ਚੋਰੀ ਹੋ ਗਈ। ਖੱਟਾ ਪਟਕਾ ਬੱਧਾ ਉਹਨੇ ਸਿਰ ਤੇ, ਲਿਆ ਕੇ ਬੁੱਕਲ ਜਿਹੀ ਮਾਰੀ। ਕਲੀਅਰ ਫੋਟੋ ਸੀਸੀਟੀਵੀ ਕੈਮਰੇ ਅਸੀਂ ਵੇਖ ਲਿਆ ਕੀ ਆ, ਜਦੋਂ ਕਿਤੇ ਕਾਬੂ ਆ ਗਿਆ ਤਾਂ ਫਿਰ ਕਰ ਲਾਂਗੇ ਤਾਂ ਦਵਾਂਗੇ ਪਰਚਾ।
ਸਰ, ਗੁਰਦਾਸਪੁਰ ਦੇ ਵਿੱਚ ਸ਼ਰੇਆਮ ਏਦਾਂ ਚੋਰੀ ਹੋਈ ਨਾ, ਇਹ ਮਾਰਕੀਟ ਦੇ ਵਿੱਚੋਂ, ਬੰਦ ਮਾਰਕੀਟ ਆ ਦੇਖੋ।
ਯਾਰ, ਇੰਨੀਆਂ ਦੁਕਾਨਾਂ ਲੱਗ ਇਹਨਾਂ ਦੀ ਵੀ ਗਲਤੀ ਥੋੜੀ ਜਿਹੀ ਵੀ ਚਾਬੀ ਵਿੱਚੇ ਰਹਿਣ ਤੇ
ਇਹ ਚਾਬੀ ਵੀ ਲੱਗੇ ਹੀ ਬਿਲਕੁਲ ਦੋ ਦੋ ਕਦਮ ਦਾ ਫਾਸਲਾ।
ਲਾਗੇ ਫਿਰ ਵੀ ਨਹੀਂ ਪਤਾ ਲੱਗਣ ਦਿੱਤਾ। ਚਲੋ ਕੋਈ ਨਹੀਂ, ਕਰ ਲਾਂਗੇ, ਕਰਕੇ ਫਿਰ ਕਰਾਂਗੇ।